Spousal sponsorship ਦੀ requirements. ਜੇ ਤੁਸੀਂ ਆਪਣੇ spouse ਨੂੰ ਸਪਾਂਸਰ ਕਰਨਾ ਹੈਗਾ ਕਿ ਤਾਂ ਫਿਰ ਤੁਹਾਨੂੰ ਆਹ ਤਿੰਨ ਚੀਜ਼ਾਂ ਦੀ ਲੋੜ ਪੈਣੀ ਹੈ। ਸਭ ਤੋਂ ਪਹਿਲਾਂ ਤੁਸੀਂ ਇੱਕ ਕੈਨੇਡੀਅਨ ਸਿਟੀਜ਼ਨ ਹੋਣੇ ਚਾਹੀਦੇ ਹੋ ਜਾਂ ਫਿਰ ਤੁਸੀਂ ਇੱਕ ਪਰਮਨੈਂਟ ਰੈਜ਼ੀਡੈਂਟ ਹੋਣੇ ਚਾਹੀਦੇ ਹੋ। ਦੂਜਾ, ਤੁਹਾਡਾ ਵਿਆਹ ਹੋ ਗਿਆ ਹੋਣਾ ਚਾਹੀਦਾ ਤੇ ਤੁਹਾਡੇ ਕੋਲ ਇੱਕ ਮੈਰਿਜ ਸਰਟੀਫਿਕੇਟ ਹੋਣਾ ਚਾਹੀਦਾ। ਤੀਜਾ, ਤੁਸੀਂ ਆਹ ਚੀਜ਼ ਸ਼ੋਅ ਕਰਨੀ ਹੈ ਕਿ ਤੁਸੀਂ ਫਾਈਨੈਂਸ਼ੀਅਲੀ ਆਪਣੇ spouse ਦਾ ਧਿਆਨ ਰੱਖ ਸਕਦੇ ਹੋ। ਇਹਦੇ ਵਿੱਚ ਕੋਈ ਸਪੈਸੀਫਿਕ ਇਨਕਮ ਰਿਕੁਆਇਰਮੈਂਟ ਨਹੀਂ ਹੈਗੀ ਤੇ ਇਹਦੇ ਵਿੱਚ ਤੁਸੀਂ ਆਪਣੇ ਬੈਂਕ ਅਕਾਊਂਟ 'ਚ ਕੋਈ ਤੁਹਾਨੂੰ ਸਪੈਸੀਫਿਕ ਅਮਾਊਂਟ ਦਿਖਾਉਣ ਦੀ ਲੋੜ ਨਹੀਂ ਪੈਣੀ। ਤੁਸੀਂ ਬਸ ਜਿਹੜਾ ਤੁਹਾਡਾ visa ਆਫਿਸਰ ਹੈਗਾ, ਉਹਨੂੰ ਕਨਵਿੰਸ ਕਰਨਾ ਹੈਗਾ ਕਿ ਤੁਸੀਂ ਆਪਣੀ ਬੇਸਿਕ ਨੀਡਸ ਪੂਰੀ ਕਰਨ ਦੇ ਲਈ ਕਿਸੇ ਵੀ ਸੋਸ਼ਲ ਪ੍ਰੋਗਰਾਮ ਦੇ ਉੱਪਰ ਰਿਲਾਈ ਨਹੀਂ ਕਰੋਗੇ। ਜੇ ਤੁਸੀਂ ਇੰਪਲੋਇਡ ਹੋ, ਤੁਹਾਡੇ ਲਈ ਉਨੀ ਚੀਜ਼ ਕਾਫੀ ਹੈ। ਜੇ ਤੁਹਾਡੇ ਕੋਲ ਆਹ ਤਿੰਨ ਚੀਜ਼ਾਂ ਹੈਗੀਆਂ ਨੇ, ਤਾਂ ਤੁਸੀਂ ਜਿਹੜੀਆਂ ਬੇਸਿਕ ਚੀਜ਼ਾਂ ਹੈਗੀਆਂ ਉਹ ਕਵਰ ਕਰ ਲਈਆਂ ਨੇ। ਇਸ ਤੋਂ ਬਾਅਦ ਤੁਸੀਂ ਆਹ ਚੀਜ਼ ਪ੍ਰੂਵ ਕਰਨੀ ਹੈਗੀ ਹੈ ਕਿ ਤੁਹਾਡਾ ਜਿਹੜਾ ਰਿਲੇਸ਼ਨਸ਼ਿਪ ਹੈ, ਉਹ ਇੱਕ ਜੈਨੂਇਨ ਰਿਲੇਸ਼ਨਸ਼ਿਪ ਹੈ। ਤੁਸੀਂ ਇਸ ਚੀਜ਼ ਤੇ ਕਾਫੀ ਜ਼ਿਆਦਾ ਧਿਆਨ ਦੇਣਾ ਹੈਗਾ, ਕਿਉਂਕਿ ਆਹ ਹੀ ਇੱਕ ਕਾਮਨ ਰੀਜ਼ਨ ਹੁੰਦਾ ਹੈਗਾ spousal sponsorship ਰਿਫਿਊਜ਼ ਹੋਣ ਦਾ। ਤੁਸੀਂ ਜੇ ਵਿਆਹ ਕਰਾ ਲਿਆ ਹੈਗਾ, ਇਸ ਦਾ ਮਤਲਬ ਇਹ ਨਹੀਂ ਕਿ ਤੁਹਾਡਾ ਰਿਲੇਸ਼ਨਸ਼ਿਪ ਇੱਕ ਜੈਨੂਇਨ ਰਿਲੇਸ਼ਨਸ਼ਿਪ ਹੈ। ਤੁਹਾਨੂੰ ਇਹ ਚੀਜ਼ ਪ੍ਰੂਫ ਕਰਨੀ ਪੈਣੀ ਹੈ। ਇਹ ਚੀਜ਼ ਪ੍ਰੂਫ ਕਰਨ ਦੇ ਕੁਝ ਤਰੀਕੇ ਨੇ, ਜਿਵੇਂ ਕਿ ਤੁਹਾਡੀਆਂ ਫੋਟੋਜ਼, ਤੁਹਾਡੀਆਂ ਟੈਕਸਟ ਮੈਸੇਜਸ, ਤੁਹਾਡੀਆਂ ਲਵ ਸਟੋਰੀ ਦੇ ਬਾਰੇ ਤੁਹਾਡੀਆਂ ਪਰਸਨਲ ਸਟੇਟਮੈਂਟਸ, ਤੁਹਾਡੀਆਂ ਫੈਮਿਲੀ ਤੇ ਫਰੈਂਡਸ ਵੱਲੋਂ ਤੁਹਾਡੀਆਂ ਸਪੋਰਟ ਲੈਟਰਸ, ਤੁਹਾਡੇ ਇਕੱਠੇ ਘੁੰਮਣ ਦੀਆਂ ਫਲਾਈਟ ਬੁਕਿੰਗਸ ਜਾਂ ਫਿਰ ਹੋਟਲ ਬੁਕਿੰਗਸ ਜਿਹਦੇ ਵਿੱਚ ਤੁਸੀਂ ਇਕੱਠੇ ਘੁੰਮੇ ਹੋ, ਤੇ ਉਸ ਤੋਂ ਬਾਅਦ ਤੁਹਾਡੇ ਮਨੀ ਟਰਾਂਸਫਰਸ ਤੇ ਇਸ ਤੋਂ ਬਾਅਦ ਹੋਰ ਵੀ ਬਹੁਤ ਚੀਜ਼ਾਂ ਨੇ। Thank you so much.